ਮੈਂ ਇੰਨਾ ਕੁ ਰੁਪਈਆ ਦੇਖਿਆ ਕਿ ਮੇਰੇ ਘਰ ਵੀਹ ਵੀਹ ਲੱਖ ਰੁਪਏ ਉੱਦਾਂ ਹੀ ਪਿਆ ਹੁੰਦਾ ਸੀਗਾ। ਹਾਂ ਹਾਂ, ਕੈਸ਼ ਹੀ ਪਿਆ ਹੁੰਦਾ ਸੀ। ਉਹ ਇੱਕ ਕਰੋੜ ਦੀ ਦੁਕਾਨ ਸੀ, ਉਹ ਮੈਂ ਹਾਂ ਤੀਹ ਲੱਖ ਦੀ ਦੁਕਾਨ ਵੇਚ ਕੇ ਇਸ 'ਤੇ ਲਾਇਆ, ਆਪਰੇਸ਼ਨ 'ਤੇ ਲਾਇਆ। ਦੋ ਦੋ ਤਿੰਨ ਤਿੰਨ ਗਨਮੈਨ ਸੀ ਮੇਰੇ ਕੋਲ, ਜਿਪਸੀ ਸੀ ਗੌਰਮੈਂਟ ਦੀ ਮੇਰੇ ਕੋਲ। ਅਮਰੀਕਾ ਜਾਂਦਾ ਸੀ ਮੈਂ ਜੀ, ਛੇ ਛੇ ਮਹੀਨੇ, ਸਾਲ ਸਾਲ ਅਮਰੀਕਾ ਲਾ ਜਾਂਦਾ ਸੀ। ਗੱਡੀਆਂ ਸੀ ਦੋ ਦੋ ਤਿੰਨ ਤਿੰਨ ਗੱਡੀਆਂ ਸੀ ਮੇਰੇ ਕੋਲ ਆਪਣੀਆਂ ਜੀ। ਮੇਰਾ ਇਲੈਕਟ੍ਰੋਨਿਕਸ ਦਾ ਕੰਮ ਸੀਗਾ, ਪਵਨ ਇਲੈਕਟ੍ਰੋਨਿਕਸ ਦੇ ਨਾਂ ਤੇ ਮੇਰੀ ਸ਼ਾਪ ਸੀ। ਘੱਟ ਤੋਂ ਘੱਟ ਪੰਜਾਹ ਸੱਠ ਲੱਖ ਦਾ ਮੇਰਾ ਮਾਲ ਦੁਕਾਨ ਤੇ ਡਿਸਪਲੇ ਹੁੰਦਾ ਸੀਗਾ। ਲੇਕਿਨ ਸਭ ਕੁਝ ਐਂਡ ਵਿਕ ਗਿਆ, ਐਂਡ ਹਾਰ ਗਿਆ, ਬਿਲਕੁਲ ਮੈਂ ਹਾਰ ਗਿਆ। ਕਦੀ ਸਿੰਗਾਪੁਰ ਚੱਲ ਜਾਣਾ, ਕਦੀ ਕਿਤੇ ਚੱਲ ਜਾਣਾ, ਕਦੀ ਘੁੰਮਦਾ ਰਹਿੰਦਾ ਸੀ ਮੈਂ। ਜ਼ਿੰਦਗੀ ਆਪਣੀ ਬੜੀ ਵਧੀਆ ਕੱਟੀ ਆ ਮੇਰੇ ਮਾਲਕ ਨੇ, ਮੇਰੀ ਜ਼ਿੰਦਗੀ ਬਹੁਤ ਵਧੀਆ। ਲੇਕਿਨ ਪਤਾ ਨਹੀਂ ਕਿੱਥੇ ਮੇਰੇ ਤੋਂ ਗਲਤੀ ਹੋ ਗਈ ਜਾਂ ਮੈਂ ਕਿਸੇ ਦਾ ਬੁਰਾ ਕੀਤਾ ਹੋਣਾ, ਉਹ ਮਾਲਕ ਨੇ ਮੈਨੂੰ ਅੱਜ ਆਹ ਦਿਨ ਦਿਖਾਏ ਆ। ਗੁੜੀਆ ਮੇਰੀ doctor ਹੈ ਜੀ ਜਰਮਨ 'ਚ, ਐਮ ਡੀ ਐਮ ਐਸ। ਗੁੜੀਆ ਮੇਰੀ doctor, ਗਾਇਨੀ ਸਪੈਸ਼ਲਿਸਟ ਹੈ ਜੀ, ਪਰ ਉਹ ਮੈਰਿਡ ਹੈ। ਅਸੀਂ ਕਦੀ ਉਹਨਾਂ ਨੂੰ ਕਿਸੇ ਗੱਲ ਦਾ ਜ਼ਿਕਰ ਹੀ ਨਹੀਂ ਕੀਤਾ ਕਦੀ। ਪਾਪਾ ਠੀਕ ਹੋ? ਮੈਂ ਠੀਕ ਹਾਂ ਜੀ। ਵੀ ਟੀ ਵੀ ਵੇਚ ਦਿਓ, ਇਲੈਕਟ੍ਰੋਨਿਕ ਵਾਲੇ ਕੁ- ਮੁੰਡੇ ਕੁੜੀਆਂ ਇਲੈਕਟ੍ਰੋਨਿਕ ਦਾ ਕੰਮ ਕਰ ਸਕਦੇ ਆ, ਭਾਂਡੇ ਵਾਲੇ ਬੱਚੇ ਭਾਂਡਿਆਂ ਦਾ ਕੰਮ ਕਰ ਸਕਦੇ ਆ, ਵੀ ਤੂੰ ਸਾਡਾ ਬੱਚਾ doctor ਨਹੀਂ ਬਣ ਸਕਦਾ। ਮੈਂ ਕਿਹਾ doctor ਸਾਹਿਬ, ਮੈਂ ਕੁੜੀ ਨੂੰ doctor ਬਣਾ ਕੇ ਤੁਹਾਡੇ ਕੋਲ ਲੈ ਕੇ ਆਉਂਗਾ। ਮੈਂ ਕਿਹਾ ਤੁਹਾਡਾ ਮੇਰਾ ਅੱਜ ਵਾਅਦਾ। ਪੰਜ ਸਾਲ ਕੁੜੀ ਨੇ ਰੋਮਾਨੀਆ ਪੜ੍ਹਾਈ ਕੀਤੀ, ਐਮ ਬੀ ਬੀ ਐਸ ਉਹਨੇ ਉੱਥੇ ਕੀਤੀ। ਜਰਮਨ ਗਈ, ਪੰਜ ਸਾਲ ਜਰਮਨ ਉਹਨੇ ਐਮ ਡੀ ਐਮ ਐਸ ਕੀਤੀ। ਮੈਂ doctor ਕੋਲ ਲੈ ਗਿਆ, ਮੈਂ ਕਿਹਾ doctor ਸਾਹਿਬ, ਇਹ ਉਹੀ ਕੁੜੀ ਹੈ ਤੁਹਾਡੇ ਕੋਲ। ਫਿਰ doctor ਨਾਲ ਉਹਨਾਂ ਨੇ ਆਪਰੇਟ ਕੀਤੇ ਉੱਥੇ ਜੀਵਨ hospital, ਤਿੰਨ ਚਾਰ ਆਪਰੇਸ਼ਨ ਕੀਤੇ ਜਦੋਂ ਆਈ ਸੀਗੀ। ਅੱਜ ਘੱਟ ਤੋਂ ਘੱਟ ਅੱਠ ਤੋਂ ਲੈ ਕੇ ਦਸ ਸਰਜਰੀ ਨੂੰ ਆਪਰੇਟ ਕਰਦੀ ਹੈ ਉੱਥੇ ਜਰਮਨ 'ਚ। ਕਰੈਂਕਨ hospital ਹੈ, ਸਭ ਤੋਂ ਬੜਾ ਹਸਪਤਾਲ ਹੈ ਜਰਮਨ ਦੇ ਅੰਦਰ, ਉਹਦੀ ਚੀਫ ਹੈ ਮੇਰੀ ਕੁੜੀ। ਧੀਆਂ ਤਾਂ ਦੋ ਕੁਲ ਦੀਆਂ ਮਾਲਕ ਹੁੰਦੀਆਂ ਜੀ। ਇਸ ਕੁਲ ਦੀ ਵੀ ਮਾਲਕ ਹੈ, ਜਿਹੜੀ ਕੁਲ ਤੇ ਗਈ ਹੈ ਉਸ ਕੁਲ ਦੀ ਵੀ ਮਾਲਕ ਹੈ ਜੀ। ਅਸੀਂ ਧੀ ਨੂੰ ਕਿਉਂ ਦੁਖੀ ਕਰੀਏ? ਮੇਰੀ ਦੁਕਾਨ ਹੁੰਦੀ ਪਵਨ ਇਲੈਕਟ੍ਰੋਨਿਕਸ ਦੇ ਨਾਂ ਤੇ, ਔਰ ਸ਼ਹਿਰ 'ਚ ਮੇਰਾ ਨਾਂ ਵੱਜਦਾ ਸੀ ਜੀ। ਔਰ ਇੰਨੀ ਕੁ ਸੇਲ ਮੈਂ ਕਰਦਾ ਸੀ, ਦੋ ਦੋ ਸੌ ਮੈਂ ਟੀ ਵੀ ਵੇਚ ਦਿੰਦਾ ਸੀ, ਦੋ ਦੋ ਸੌ ਟੀ ਵੀ ਮਹੀਨੇ ਦਾ, ਦੋ ਦੋ ਸੌ ਫਰਿੱਜ, ਸੌ ਡੇਢ ਸੌ ਵਾਸ਼ਿੰਗ ਮਸ਼ੀਨ। ਇੰਨੀ ਮੇਰੀ ਸੇਲ ਸੀ, ਇੰਨਾ ਮੇਰਾ ਟਰਨਓਵਰ ਸੀਗਾ ਜੀ। ਸੱਤਾਂ ਜੀਆਂ ਦੀ ਕੁਰਬਾਨੀ ਦਿੱਤੀ, ਕਿਸ ਲਈ ਦਿੱਤੀ? ਸਾਡੇ ਹਿੰਦੂ ਧਰਮ ਲਈ ਦਿੱਤੀ ਜੀ। ਅੱਜ ਅਸੀਂ ਸਾਹ ਲੈ ਰਹੇ ਹਾਂ ਤਾਂ ਗੁਰੂ ਗੋਬਿੰਦ ਸਿੰਘ ਜੀ ਕਰਕੇ ਲੈ ਰਹੇ ਹਾਂ ਜੀ। ਲੇਕਿਨ ਉਹ ਭਾਣਾ, ਤੇਰਾ ਭਾਣਾ ਮਿੱਠਾ ਲੱਗੇ, ਠੀਕ ਹੈ, ਰੋਟੀ ਤਾਂ ਖਿਲਾ ਕੇ ਸਵਾਉਂਦਾ ਨਾ। ਉਸ ਕੁਦਰਤ ਦਾ ਭਾਣਾ ਜੀ, ਵਾਹਿਗੁਰੂ ਦਾ ਭਾਣਾ ਜੀ। ਇਹ ਵੀ ਦਿਨ ਦੇਖਣੇ ਸੀ, ਮਾਲਕ ਨੇ ਇਹ ਵੀ ਦਿਖਾਤੇ। ਕੋਈ ਨਹੀਂ, ਜੇ ਉਹ ਦਿਨ ਨਹੀਂ ਰਹੇ ਤਾਂ ਆਹ ਦਿਨ ਵੀ ਨਹੀਂ ਰਹਿਣੇ ਜੀ।
ਠੀਕ ਹੋ ਜੀ? ਚੰਗੇ ਭਲੇ ਹੋ ਜੀ?
ਹਾਂ, ਬਹੁਤ ਵਧੀਆ ਜੀ, ਬਹੁਤ। ਜਦ ਦਾ ਮੈਂ nar sewa narayan sewa ਇੱਥੇ ਆਇਆ, helpful N G O welfare society, ਮੈਨੂੰ ਮੇਰੀ ਜਦ ਤੋਂ ਇਹਨਾਂ ਨੇ ਬਾਂਹ ਫੜੀ ਹੈ, ਸਾਲ ਹੋ ਗਿਆ ਜੀ, ਮੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਔਰ ਬਹੁਤ ਵਧੀਆ ਮੇਰੀ dialysis ਕਰਦੇ ਆ, ਮੇਰੀ ਨਹੀਂ ਸਾਰਿਆਂ ਦੀ, ਪੇਸ਼ੈਂਟਾਂ ਦੀ। ਔਰ ਹਰ ਵਾਰੀ ਨਵਾਂ ਇਹ ਲਗਾਉਂਦੇ ਹੈਗੇ ਨੇ, ਹਾਂ, ਫਿਲਟਰ ਨਵਾਂ ਲੱਗਦਾ ਹਰ ਵਾਰੀ, ਪੁਰਾਣਾ ਫਿਲਟਰ ਸੁੱਟ ਦਿੰਦੇ ਹੈਗੇ ਨੇ। ਔਰ ਹਰ ਤਰ੍ਹਾਂ ਦੀ, ਜਿਸ ਤਰ੍ਹਾਂ ਦੀ ਮੈਨੂੰ help ਦੀ ਲੋੜ ਆਉਂਦੀ, ਮੇਰੇ ਨਾਲ ਖੜ੍ਹੇ ਨੇ ਮੋਢੇ ਨਾਲ ਮੋਢਾ ਜੋੜ ਕੇ। ਔਰ ਬਹੁਤ ਮੈਨੂੰ ਨਹੀਂ, ਸਾਰੇ ਹੀ ਪੇਸ਼ੈਂਟਾਂ ਨੂੰ ਬਹੁਤ ਪਿਆਰ ਕਰਦੇ ਨੇ।
ਪਿਛਲੇ ਕਿੰਨੇ ਸਾਲਾਂ ਤੋਂ ਤੁਹਾਡੀ ਡ-
ਇੱਕ ਸਾਲ ਹੋ ਗਿਆ, ਇੱਕ ਸਾਲ ਇੱਕ ਮਹੀਨਾ ਹੋ ਗਿਆ ਇੱਥੋਂ ਕਰਾਉਂਦੇ।
ਨਹੀਂ, dialysis ਕਿੰਨੇ ਸਾਲਾਂ ਤੋਂ?
ਮੈਨੂੰ ਛੇ ਸਾਲ ਹੋ ਗਏ dialysis ਕਰਾਉਂਦੇ। ਪੰਜ ਸਾਲ ਤੋਂ ਮੈਂ ਡੀਐਮਸੀ ਕਰਾ ਰਿਹਾ ਸੀ ਜੀ। ਡੀਐਮਸੀ ਤਾਂ ਉਹਨਾਂ ਨੇ ਮੇਰੇ ਦਸ ਬਾਰਾਂ ਆਪਰੇਟ ਵੀ ਕੀਤੇ, ਇੱਧਰ ਵੀ ਕੀਤੇ, ਇੱਧਰ ਵੀ ਕੀਤੇ, ਲੱਤਾਂ 'ਚ ਵੀ ਪਾਈਆਂ ਪਾਈਪਾਂ ਉਹਨਾਂ ਨੇ। ਉਹ ਮੇਰੀ ਦੁਕਾਨ ਸੀ ਬਹੁਤ ਵਧੀਆ, ਉਹ ਇੱਕ ਕਰੋੜ ਦੀ ਦੁਕਾਨ ਸੀ, ਉਹ ਮੈਂ ਹਾਂ ਤੀਹ ਲੱਖ ਦੀ ਦੁਕਾਨ ਵੇਚ ਕੇ ਇਸ 'ਤੇ ਲਾਇਆ, ਆਪਰੇਸ਼ਨ 'ਤੇ ਲਾਇਆ। ਮਤਲਬ ਬਿਲਕੁਲ ਹੈਂਡ ਟੂ ਮਾਊਥ ਹੋ ਗਏ ਸੀਗੇ। ਜਦੋਂ ਮੈਂ ਇਹਨਾਂ ਕੋਲ ਆਇਆ, ਇਹਨਾਂ ਨੇ ਜਦੋਂ ਮੇਰੀ ਬਾਂਹ ਫੜੀ, ਇਹਨਾਂ ਨੇ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਜੀ। ਇੱਥੇ ਨਾ ਕੋਈ ਕੈਸ਼ ਕਾਊਂਟਰ ਹੈ ਜੀ, ਨਾ ਕਿਸੇ ਚੀਜ਼ ਦਾ ਪੈਸਾ ਲੈਂਦੇ ਨੇ, ਹਰ ਕੁਝ ਆਪਣੇ ਕੋਲੋਂ, ਦਵਾਈਆਂ ਤੱਕ, ਮੈਡੀਸਿਨ ਤੱਕ ਆਪਣੇ ਕੋਲੋਂ ਦਿੰਦੇ ਹੈਗੇ ਨੇ। ਔਰ ਜਦ ਦਾ ਮੈਂ ਆਇਆ, ਮੈਨੂੰ ਤੇਰਾਂ ਮਹੀਨੇ ਹੋ ਗਏ ਇੱਥੇ ਆਉਂਦੇ ਆ, ਗਰਗ ਸਾਹਿਬ ਚਾਹੇ ਬਿਮਾਰ ਨੇ ਚਾਹੇ ਕੁਛ ਨੇ, ਉਹਨਾਂ ਨੇ ਆ ਕੇ ਹਰ ਪੇਸ਼ੈਂਟ ਦਾ ਹਾਲ ਪੁੱਛ ਕੇ ਜਾਣਾ, ਇੱਕ ਹਾਂ ਆਪ ਪੁੱਛ ਕੇ ਜਾਣਾ। ਚਾਹੇ ਉਹਨਾਂ ਦੇ ਇਸ ਟਾਈਮ ਲੱਤ ਵੀ ਬ੍ਰੇਕ ਹੋ ਗਈ ਸੀ ਪਿੱਛੇ, ਤਾਂ ਵੀ ਉਹ ਸੋਟੀ ਦੇ ਸਹਾਰੇ ਆਉਂਦੇ ਸੀ, ਇੱਕ ਇੱਕ ਪੇਸ਼ੈਂਟ ਨੂੰ ਪੁੱਛ ਕੇ ਜਾਂਦੇ, ਕੋਈ ਤੁਹਾਨੂੰ ਤਕਲੀਫ ਦੁੱਖ ਤਕਲੀਫ ਹੈ ਤਾਂ ਦੱਸੋ ਮੈਨੂੰ। ਲੇਕਿਨ ਉੱਥੇ ਜਾ ਕੇ ਡੀਐਮਸੀ ਅਸੀਂ ਸਾਨੂੰ ਅੱਠ ਅੱਠ ਘੰਟੇ ਵੇਟ ਕਰਨੀ ਪੈਂਦੀ ਸੀ। ਇੱਥੇ ਕੋਈ ਵੇਟ ਨਹੀਂ ਕਰਨੀ ਪੈਂਦੀ, ਨਹੀਂ, ਇੱਥੇ ਆਉਣਾ, ਟਾਈਮ ਲਿਖਿਆ ਸਾਡਾ। ਮੇਰੀ ਵੀਕ 'ਚ ਤਿੰਨ ਡਾਇਲਸਿਸਾਂ ਹੁੰਦੀਆਂ ਨੇ, ਔਰ ਸੋਮਵਾਰ, ਬੁੱਧਵਾਰ ਅਤੇ ਸ਼ਨੀਵਾਰ। ਔਰ ਬਿਲਕੁਲ ਮੈਂ ਵੈਲ ਸੈਟਲ ਹਾਂ। ਮੇਰੇ ਚੈਸਟ ਪਾਣੀ ਵੀ ਭਰ ਗਿਆ ਸੀ ਪਿੱਛੇ ਉੱਥੇ ਡੀਐਮਸੀ, ਉਹਨਾਂ ਨੇ ਮੈਨੂੰ ਪੰਦਰਾਂ ਦਾਖਲ ਰੱਖਿਆ, ਮੇਰਾ ਪਾਣੀ ਪਿੱਠ 'ਚੋਂ ਥੈਲਾ ਪਾ ਕੇ ਕੱਢਿਆ ਪਾਣੀ, ਮਤਲਬ ਖਾਲੀ ਕਰਤਾ ਉਹਨਾਂ ਨੇ ਮੈਨੂੰ ਡੀਐਮਸੀ ਵਾਲਿਆਂ ਨੇ। ਐਂਡ ਹਾਰ
ਤੁਹਾਡੀ ਜਿਵੇਂ ਕਹਿੰਦੇ ਆ, ਬਿਮਾਰੀ ਬੰਦੇ ਦਾ ਘਰ ਬਾਰ ਵਪਾਰ ਸਭ ਕੁਝ ਖਤਮ ਕਰ ਦੇ, ਉਹ ਤੁਹਾਡੇ ਨਾਲ ਇਹ ਸਭ ਕੁਝ ਹੋਇਆ।
ਸਭ ਕੁਝ ਹੋਇਆ ਮੇਰੇ ਨਾਲ ਜੀ। ਪਰ ਮੈਂ ਹਿੰਮਤ ਹਾਰ ਚੁੱਕਾ ਸੀ, ਮੇਰਾ ਬੇਟਾ ਵੀ ਹਿੰਮਤ ਹਾਰ ਚੁੱਕਾ ਸੀ ਵੀ ਅਸੀਂ ਹੁਣ dialysis ਕਿੱਦਾਂ ਕਰਾਵਾਂਗੇ। ਬੱਤੀ ਸੌ dialysis ਲੱਗਦਾ ਸੀ, ਬੱਤੀ ਸੌ ਵੀ ਮਤਲਬ ਔਖਾ ਹੋ ਜਾਂਦਾ ਸਾਡੇ ਕੋਲੋਂ।
ਕਰਨਾ
ਲੇਕਿਨ ਫਿਰ ਵੀ ਕੋਈ ਨਾ ਕੋਈ ਯਾਰ ਦੋਸਤ ਸੱਜਣ ਕਰ ਦਿੰਦਾ ਸਾਡੇ ਨਾਲ, ਸਾਡੀ help ਕਰਨ ਦਾ। ਲੇਕਿਨ ਜਿਨ੍ਹਾਂ ਦਾ ਪਿਛੋਕੜ ਅਸੀਂ ਕੀਤਾ, ਉਹ ਸਾਡੀ help ਕਰਦੇ। ਲੇਕਿਨ ਜਦ ਦਾ ਮੈਂ ਇੱਥੇ ਆਇਆ, ਗਰਗ ਸਾਹਿਬ ਨੇ ਸਾਡੀ ਇਹੋ ਜਿਹੀ ਬਾਂਹ ਫੜੀ ਹੈ, ਸਾਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ।
ਮਤਲਬ ਗੱਲ ਹੈ ਵਾ, ਤੁਸੀਂ ਕਿਹਾ ਵੀ ਇੱਕ ਕਰੋੜ ਦੀ ਤੁਹਾਡੀ ਦੁਕਾਨ ਸੀਗੀ, ਇਹ ਬੱਤੀ ਲੱਖ ਦੀ ਤੁਸੀਂ ਵੇਚੀ ਆ।
ਬੱਤੀ ਲੱਖ ਦੀ ਵਿੱਚ
ਮਤਲਬ ਜਿਹੜਾ ਸ਼ਖਸ ਜਿਹਦੇ ਇੱਕ ਕਰੋੜ ਦੀ ਦੁਕਾਨ ਹੈ, ਜਿਹਦੀ ਮਹੱਲੇ ਦੇ ਵਿੱਚ ਜਾਂ ਪੂਰੇ ਆਪਣੀ ਫੈਮਿਲੀ ਦੇ ਵਿੱਚ ਜਾਂ ਪੂਰਾ ਰਸੂਖਦਾਰ ਬੰਦੇ ਸੀ ਤੁਸੀਂ।
ਪੂਰੇ ਰਸੂਖਦਾਰ ਬੰਦੇ ਸੀ। ਗੱਡੀਆਂ ਸੀ ਦੋ ਦੋ ਤਿੰਨ ਤਿੰਨ ਗੱਡੀਆਂ ਸੀ ਮੇਰੇ ਕੋਲ ਆਪਣੀਆਂ ਜੀ। ਆਪਣਾ ਮੇਰਾ ਇਲੈਕਟ੍ਰੋਨਿਕਸ ਦਾ ਕੰਮ ਸੀਗਾ, ਪਵਨ ਇਲੈਕਟ੍ਰੋਨਿਕਸ ਦੇ ਨਾਂ 'ਤੇ ਮੇਰੀ ਸ਼ੋਪ ਸੀ। ਮੇਰਾ ਇਲੈਕਟ੍ਰੋਨਿਕਸ ਦਾ ਕੰਮ ਸੀ, ਘੱਟ ਤੋਂ ਘੱਟ ਪੰਜਾਹ ਸੱਠ ਲੱਖ ਦਾ ਮੇਰਾ ਮਾਲ ਦੁਕਾਨ 'ਤੇ ਡਿਸਪਲੇ ਹੁੰਦਾ ਸੀਗਾ। ਲੇਕਿਨ ਸਭ ਕੁਝ ਐਂਡ ਵਿਕ ਗਿਆ, ਐਂਡ ਹਾਰ ਗਿਆ, ਬਿਲਕੁਲ ਮੈਂ ਹਾਰ ਗਿਆ।
ਜਦੋਂ ਮੈਂ ਹਾਰ ਗਿਆ, ਜਦੋਂ ਮੈਂ ਇਹਨਾਂ ਕੋਲ ਆਇਆ, ਇਹਨਾਂ ਨੇ ਕਿਹਾ ਕੋਈ ਘਬਰਾਉਣ ਦੀ ਲੋੜ ਨਹੀਂ, ਇੱਥੇ ਕੋਈ ਕੈਸ਼ ਕਾਊਂਟਰ ਨਹੀਂ, ਕੋਈ ਉਹ ਨਹੀਂ, ਮੈਡੀਸਨ ਤੱਕ ਮੈਨੂੰ ਇਹ ਲੈ ਕੇ ਦਿੰਦੇ ਹੈਗੇ ਨੇ ਜੀ। ਮਤਲਬ ਹਰ ਜੇ ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਵੀ, ਐਕਸਟਰਾ ਵੀ ਜ਼ਰੂਰਤ ਹੈ, ਤਾਂ ਮੈਂ ਇਹਨਾਂ ਨੂੰ ਗੱਲ ਕਰਦਾ ਤਾਂ ਮੈਨੂੰ ਉਹ ਪ੍ਰੋਵਾਈਡ ਕਰਦੇ ਨੇ।
ਗੱਲ ਹੈ ਨਾ, ਇਹੋ ਜਿਹੇ ਬੰਦੇ ਵਾਸਤੇ ਕਿਸੇ ਨੂੰ ਕਹਿਣਾ ਹੀ ਬੜਾ ਔਖਾ ਆ ਜਾਂਦਾ। ਆਮ ਲੋਕ ਤਾਂ ਜਿਹੜਾ ਗਰੀਬ ਹੁੰਦਾ ਉਹ ਤਾਂ ਕਿਸੇ ਨੂੰ ਮੰਗ ਵੀ ਲੈਂਦਾ, ਪਰ ਜਿਹੜਾ ਤੁਸੀਂ ਜਿਸ ਲੈਵਲ ਤੇ ਤੁਸੀਂ ਸੀਗੇ, ਇਹੋ ਜਿਹਾ ਬੰਦਾ ਕਿਸੇ ਨਾਲ ਮੰਗ ਮੰਗ ਵੀ ਨਹੀਂ ਸਕਦਾ।
ਮੰਗ ਵੀ ਨਹੀਂ ਸਕਦਾ ਜੀ।
ਉਹਨੂੰ ਸ਼ਰਮ ਹੀ ਆ ਜਾਂਦੀ ਹੈ ਵੀ ਮੈਂ ਕਿਸੇ ਨੂੰ ਕੀ ਪੈਸੇ ਕਵਾਂ ਵੀ ਮੈਨੂੰ ਲੋੜ ਹੈ।
ਬਿਲਕੁਲ ਬਿਲਕੁਲ ਜੀ। ਅੱਖਾਂ ਭਰ ਰਹੀਆਂ ਇੱਕ ਦਿਨ ਬਹੁਤ ਜ਼ਿਆਦਾ ਮੈਂ, ਤੇ ਫਿਰ ਇਹਨਾਂ ਨੇ ਮੈਨੂੰ ਕਿਹਾ ਮੈਨੂੰ ਸਾਰੀ ਗੱਲ ਦੱਸ ਕਿ ਹੋਈ ਕੀ ਆ। ਫਿਰ ਇਹਨਾਂ ਨੂੰ ਮੈਂ ਆਪਣੇ ਸਾਰੀ ਸਟੋਰੀ ਦੱਸੀ ਵੀ ਇੱਦਾਂ ਦਾ ਗਰਗ ਸਾਹਿਬ ਮੇਰੇ ਨਾਲ ਹੋਇਆ ਹੈਗਾ, ਵੀ ਇੱਦਾਂ ਮੈਂ ਇਸ ਤੋਂ ਹਾਰ ਚੁੱਕਾ ਹੋਇਆ, ਵੀ ਮੇਰੇ ਕੋਲ dialysis ਕਰਾਉਣ ਜੋਗਾ ਵੀ ਪੈਸੇ ਨਹੀਂ ਹੈਗੇ ਬਿਲਕੁਲ। ਫਿਰ ਜਦ ਹੀ ਇਹਨਾਂ ਨੇ ਮੇਰੀ ਤੇਰਾਂ ਮਹੀਨੇ ਹੋ ਗਏ ਬਾਂਹ ਫੜੀ ਆ, ਇਹਨਾਂ ਨੇ ਮੈਨੂੰ ਪਿਛੋਕੜ ਦੇਖਣ ਨੂੰ ਨਹੀਂ ਦੱਸਿਆ। ਇਹ ਮੇਰੀ ਬਹੁਤ help ਕਰਦੇ ਆ, ਹਰ ਤਰ੍ਹਾਂ ਦੀ help ਕਰਦੇ ਆ, ਦਵਾਈਆਂ ਤੱਕਣ, ਥਰਮਲ ਤੱਕਣ, ਹਰ ਚੀਜ਼, ਈਵਨ ਦੀ ਰਾਸ਼ਨ ਤੱਕ ਵੀ ਇਹ ਕਰਦੇ ਆ। ਮਤਲਬ ਕਿਸੇ ਤਰ੍ਹਾਂ ਦੀ ਮੈਨੂੰ ਕੋਈ ਕਮੀ। ਇੱਥੇ ਆਉਣਾ, ਸਾਰਾ ਸਟਾਫ ਬਹੁਤ ਵਧੀਆ ਸਟਾਫ ਹੈਗਾ ਜੀ, ਸਾਰੇ ਸਟਾਫ ਨਾਲ ਪਿਆਰ ਆ, ਸਾਰਾ ਸਟਾਫ ਬੜਾ ਵੈਲ ਸੈਟਲਡ ਆ, ਬੜਾ ਪਿਆਰ ਕਰਦਾ ਹੈਗਾ ਜੀ। ਔਰ
ਤੁਹਾਡੀ ਦੁਕਾਨ ਕਿੱਥੇ ਸੀ? ਕਿਉਂਕਿ ਮੈਂ ਲੁਧਿਆਣਾ ਦਾ ਵਸਨੀਕ ਹਾਂ, ਮੈਨੂੰ ਯਾਦ ਆ ਰਹੀ ਹੈ।
ਸਿਲਵਰ ਸਪੂਨ ਦੇ ਸਾਹਮਣੇ ਸੀ ਮੇਰੀ ਪਵਨ ਇਲੈਕਟ੍ਰੋਨਿਕਸ ਸੀ, ਸਿਲ ਸਿਲਵਰ ਸਪੂਨ ਦੇ ਬਿਲਕੁਲ ਸਾਹਮਣੇ। ਹਾਂਜੀ, ਮੇਰੀ ਕਾਫੀ ਬੜੀ ਸ਼ੋਪ ਸੀ, ਟਵੰਟੀ ਬਾਈ ਸਿਕਸਟੀ ਮੇਰੀ ਸ਼ੋਪ ਸੀ ਜੀ।
ਕਾਫੀ ਮਸ਼ਹੂਰ ਸੀ ਲੁਧਿਆਣਾ ਦੇ ਵਿੱਚ, ਮੈਨੂੰ ਮੈਨੂੰ ਪ- ਲੁਧਿਆਣੇ ਕਾਫੀ ਮਸ਼ਹੂਰ।
ਹਾਂਜੀ ਹਾਂਜੀ, ਬਸ ਦੇਖ ਲਓ ਜੀ, ਬਸ ਉਸ ਕੁਦਰਤ ਦਾ ਭਾਣਾ ਜੀ, ਵਾਹਿਗੁਰੂ ਦਾ ਭਾਣਾ ਜੀ। ਇਹ ਵੀ ਦਿਨ ਦੇਖਣੇ ਸੀ ਮਾਲਕ ਨੇ, ਇਹ ਵੀ ਦਿਖਾਤੇ। ਕੋਈ ਨਹੀਂ, ਜੇ ਉਹ ਦਿਨ ਨਹੀਂ ਰਹੇ ਤਾਂ ਆਹ ਦਿਨ ਵੀ ਨਹੀਂ ਰਹਿਣੇ ਜੀ। ਇਹ
ਇਹ ਗੱਲ ਆ, ਤੁਸੀਂ ਵਾਹਿਗੁਰੂ ਦੇ ਭਾਣੇ ਨੂੰ ਪੂਰਾ ਮੰਨ ਰਹੇ ਹੋ, ਪੂਰਾ ਮੰਨਿਆ ਜ਼ਰੂਰ।
ਪੂਰਾ ਮੰਨਿਆ। ਹਾਂਜੀ ਹਾਂਜੀ,
ਚਲੋ ਜਦੋਂ ਡ- ਉਦੋਂ ਤਾਂ ਬਹੁਤ ਢਹਿੰਦੀ ਕਲਾ ਦੇ ਵਿੱਚ ਸੀਗੇ, ਪਰ ਹੁਣ ਤੁਸੀਂ ਉਹ ਪੂਰੀ ਚੜ੍ਹਦੀ ਕਲਾ ਦੇ ਵਿੱਚ ਹੋ।
ਸੈਦ ਮੇਰਾ ਪੂਰਾ ਨਾਮ ਸੀ ਜੀ। ਮੈਂ ਸ਼ਿਵ ਸੈਨਾ ਦਾ ਪੰਜਾਬ ਚੇਅਰਮੈਨ ਹੁਣ ਵੀ ਹੈਗਾ, ਪਹਿਲਾਂ ਵੀ ਚੇਅਰਮੈਨ ਸੀ। ਦੋ ਦੋ ਤਿੰਨ ਤਿੰਨ ਗਨਮੈਨ ਸੀ ਮੇਰੇ ਕੋਲ, ਜਿਪਸੀ ਸੀ ਗੌਰਮੈਂਟ ਦੀ ਮੇਰੇ ਕੋਲ। ਮੇਰਾ ਉਹਨਾਂ ਨੇ ਵੀ ਸਾਥ ਬਹੁਤ ਦਿੱਤਾ, ਰਾਜੀਵ ਟੰਡਨ ਜੀ ਨੇ ਮੇਰਾ ਸਾਥ ਬਹੁਤ ਦਿੱਤਾ, ਗੋਰਾ ਥਾਪਰ ਜੀ ਨੇ ਮੇਰਾ ਸਾਥ ਬਹੁਤ ਦਿੱਤਾ ਹੈਗਾ। ਪਰ ਹੁਣ ਉਸ ਵਾਹਿਗੁਰੂ ਦਾ ਭਾਣਾ ਜੀ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ, ਮਹਾਰਾਜ ਜੀ ਨੂੰ ਨਹੀਂ ਬਖਸ਼ਿਆ, ਉਹ ਅਸੀਂ ਤੁਸੀਂ ਕੀ ਚੀਜ਼ ਹੈਗੇ ਆ ਜੀ। ਉਹਨਾਂ ਨੇ ਵੀ ਤਾਂ ਇੰਨੀ ਕਰਦੇ ਹੋਏ ਉਹ ਵੀ ਆਪਣੇ ਸੱਤਾਂ ਜੀਆਂ ਦੀ ਕੁਰਬਾਨੀ ਦਿੱਤੀ। ਕਿਸ ਲਈ ਦਿੱਤੀ? ਸਾਡੇ ਹਿੰਦੂ ਧਰਮ ਲਈ ਦਿੱਤੀ ਜੀ। ਅੱਜ ਅਸੀਂ ਸਾਹ ਲੈ ਰਹੇ ਹਾਂ ਤਾਂ ਗੁਰੂ ਗੋਬਿੰਦ ਸਿੰਘ ਜੀ ਕਰਕੇ ਲੈ ਰਹੇ ਹਾਂ ਜੀ। ਲੇਕਿਨ ਉਹ ਭਾਣਾ, ਤੇਰਾ ਭਾਣਾ ਮਿੱਠਾ ਲੱਗੇ, ਠੀਕ ਹੈ। ਰੋਟੀ ਤਾਂ ਖਿਲਾ ਕੇ ਸਵਾਉਂਦਾ ਨਾ ਮੇਰਾ ਦਾਤਾ, ਮੇਰਾ ਵਾਹਿਗੁਰੂ, ਮੇਰੀ ਮਹਾਰਾਣੀ ਰੋਟੀ ਤਾਂ ਖਿਲਾ ਕੇ ਸਵਾਉਂਦੀ ਹੈ ਨਾ ਮੈਨੂੰ।
ਜਿਵੇਂ ਅਸੀਂ ਅਕਸਰ ਕਹਿੰਦੇ ਹੁੰਦੇ ਨਾ ਵੀ ਮਨ 'ਚ ਜੇ ਕੋਈ ਦੁੱਖ ਆਵੇ ਤਾਂ ਗੁਰੂ ਸਾਹਿਬ ਨੂੰ ਯਾਦ ਕਰ ਲਓ, ਵੀ ਉਹਨਾਂ ਨੇ ਜੰਗਾਂ ਲੜੀਆਂ, ਉਹਨਾਂ ਨੇ ਕੀ ਕੀ ਝੇਲਿਆ, ਚੜ੍ਹਦੀ ਕਲਾ- ਚੜ੍ਹਦੀ ਕਲਾ ਆਪੇ ਆ ਜਾਏਗੀ। ਤੁਸੀਂ ਉਹ ਤੁਸੀਂ ਉਹ ਜ਼ਿੰਦਗੀ ਦੇ ਵਿੱਚ ਆਪਣੇ
ਆ ਜਾਏਗੀ, ਫੇਰ ਆ ਜਾਏਗੀ ਜੀ ਚੜ੍ਹਦੀ ਕਲਾ, ਕੋਈ ਗੱਲ ਨਹੀਂ। ਜੇ ਜਿਸ ਬੰਦੇ ਨੇ ਦੁੱਖ ਨਹੀਂ ਦੇਖਿਆ ਜੀ, ਸੁੱਖ ਦੇਖ ਕੇ ਦੁੱਖ ਨਹੀਂ ਦੇਖਿਆ, ਉਹ ਬੰਦਾ ਜ਼ਿੰਦਗੀ ਜੀ ਨਹੀਂ ਸਕਦਾ ਜੀ। ਅਸੀਂ ਉਹ ਭਾਣਾ ਵੀ ਦੇਖਿਆ, ਉਹ ਸੁੱਖ ਵੀ ਦੇਖਿਆ, ਜਦੋਂ ਜੇਬਾਂ ਵੀ ਦੋ ਦੋ ਚਾਰ ਚਾਰ ਲੱਖ ਰੁਪਏ ਉੱਦਾਂ ਹੀ ਪਿਆ ਰਹਿੰਦਾ ਸੀ, ਕਦੀ ਪਰਵਾਹ ਨਹੀਂ ਕੀਤੀ ਸੀ। ਉਹ ਵੀ ਦਿਨ ਦੇਖਿਆ ਜਿਸ ਦਿਨ ਜੇ ਦਸ ਰੁਪਏ ਵੀ ਨਹੀਂ ਹੁੰਦੇ ਸੀ ਜੀ, ਤਾਂ ਵੀ ਖੁਸ਼ ਸੀਗੇ।
ਮਾਲਕ ਦੀ ਕਿਰਪਾ ਹੈ, ਮਾਲਕ ਦੀ ਬਹੁਤ ਮੌਜ ਹੈ ਜੀ। ਰੋਟੀ ਦਾ ਖਿਲਾ ਕੇ ਸਵਾਉਂਦਾ ਨਾ ਜੀ ਮੈਨੂੰ, ਛੱਤ ਮੇਰੀ ਆਪਣੀ ਪਈ ਹੈ, ਰੋਟੀ ਮੈਨੂੰ ਖਿਲਾ ਕੇ ਸਵਾਉਂਦਾ ਜੀ। ਗੁੜੀਆ ਮੇਰੀ doctor ਹੈ ਜੀ ਜਰਮਨ 'ਚ, ਐਮ ਡੀ ਐਮ ਐਸ। ਗੁੜੀਆ ਮੇਰੀ doctor ਗਾਇਨੀ ਦੀ ਸਪੈਸ਼ਲਿਸਟ ਹੈ ਜੀ, ਪਰ ਉਹ ਮੈਰਿਡ ਹੈ। ਅਸੀਂ ਕਦੀ ਉਹਨਾਂ ਨੂੰ ਕਿਸੇ ਗੱਲ ਦਾ ਜ਼ਿਕਰ ਹੀ ਨਹੀਂ ਕੀਤਾ ਕਦੇ। ਪਾਪਾ ਠੀਕ ਹੋ? ਮੈਂ ਠੀਕ ਹਾਂ ਜੀ। ਦੱਸਿਆ ਮੈਂ
ਉਹਨਾਂ ਨੂੰ ਕਦੇ ਦੱਸਿਆ ਨਹੀਂ ਵੀ ਇੰਨੇ ਇੰਨੀ ਔਖਾਈ ਦੇ ਵਿੱਚ?
ਨਹੀਂ, ਕਦੀ ਨਹੀਂ ਕਿਹਾ ਉਹਨੂੰ। ਠੀਕ ਆ, ਅਸੀਂ ਬਿਲਕੁਲ ਖੁਸ਼ ਹਾਂ ਜੀ।
ਵੀ ਉਹਨਾਂ ਧੀਆਂ ਧੀਆਂ ਤੇ ਦੁੱਖ ਨਹੀਂ ਆਣ ਦਿੰਦੇ,
ਬਿਲਕੁਲ ਨਹੀਂ ਜੀ, ਧੀਆਂ ਨੂੰ ਕਿਉਂ ਦੁੱਖ ਦੇਣਾ ਜੀ?
ਭਾਵੇਂ ਆਪ ਦੁਖੀ ਹੁੰਦੇ ਰਹਿਣ, ਕਦੇ ਦੱਸਣਗੇ।
ਬਿਲਕੁਲ ਨਹੀਂ, ਧੀਆਂ ਤਾਂ ਦੋ ਕੁਲ ਦੀਆਂ ਮਾਲਕ ਹੁੰਦੀਆਂ ਜੀ। ਇਸ ਕੁਲ ਦੀ ਵੀ ਮਾਲਕ ਹੈ, ਜਿਹੜੀ ਕੁਲ ਤੇ ਗਈ ਹੈ ਉਸ ਕੁਲ ਦੀ ਵੀ ਮਾਲਕ ਹੈ ਜੀ। ਅਸੀਂ ਧੀ ਨੂੰ ਕਿਉਂ ਦੁਖੀ ਕਰੀਏ? ਅੱਜ ਜਵਾਈ ਸਾਡਾ ਬੇਟਾ ਜੀ, ਸਾਡੇ ਨਾਲ ਹਰ ਟਾਈਮ ਦਿਨ ਰਾਤ ਖੜਾ, ਅਸੀਂ ਕਿਉਂ ਉਹਨਾਂ ਨੂੰ ਦੁੱਖ ਦਈਏ? ਨਹੀਂ, ਠੀਕ ਹੈ, ਵਾਹਿਗੁਰੂ ਨੇ ਇਸ ਇਹ ਵੀ ਦਿਨ ਦਿਖਾਣੇ ਸੀ, ਦੇਖ ਲੈ।
ਪਰ ਅੱਜ ਦਾ ਧੀ ਜਦੋਂ ਵੀਡੀਓ ਕੁਛ ਦੇਰ ਚ ਦੇਖੂਗੀ, ਉਹਨੂੰ ਵੀ ਪਤਾ ਲੱਗੂਗਾ ਪਾਪਾ ਨੇ ਕੀ ਕੀ ਜ਼ਿੰਦਗੀ ਦੇ ਵਿੱਚ ਦੇਖਿਆ।
ਗੱਲ ਜੀ, ਧੀ ਮੇਰੀ ਬੜੀ ਸਟਰੋਂਗ ਹੈ ਜੀ। ਬੜਾ ਔਖਾ ਮੈਂ ਧੀ ਨੂੰ doctor ਬਣਾਇਆ ਸੀ ਜੀ, ਬਹੁਤ ਔਖਾ ਧੀ ਨੂੰ doctor ਬਣਾਇਆ ਸੀ ਮੈਂ। ਕਿਸੇ ਚੀਜ਼ ਦੀ ਮੈਨੂੰ ਕਮੀ ਨਹੀਂ ਛੱਡੀ ਸੀ। doctor ਜੀਵਨ ਸੀਗੇ ਪ੍ਰਿਤਪਾਲ ਸਿੰਘ ਜੀ, ਉਹਨਾਂ ਕੋਲ ਪ੍ਰੈਕਟਿਸ ਕਰਕੇ ਗਈ ਸੀ, ਡੀਐਮਸੀ ਦੇ ਸਾਹਮਣੇ ਆ, ਉਹਨਾਂ ਕੋਲ ਪ੍ਰੈਕਟਿਸ ਕਰਕੇ ਗਈ ਸੀ ਕੁੜੀ। ਉਹਨਾਂ ਨੇ ਮੈਨੂੰ ਕਿਹਾ ਸੀ, ਕਹਿੰਦਾ ਇਹ ਕੁੜੀ ਜਿਹੜੀ ਹੈਗੀ ਨਾ, ਤੁਸੀਂ ਕਹਿੰਦਾ ਉਹ ਵੇਚਦੇ ਹੋ ਵੀ ਟੀਵੀ ਵੇਚਦੇ ਹੋ, ਇਲੈਕਟ੍ਰੋਨਿਕ ਵਾਲੇ ਕੁ- ਮੁੰਡੇ ਕੁੜੀਆਂ ਇਲੈਕਟ੍ਰੋਨਿਕ ਦਾ ਕੰਮ ਕਰ ਸਕਦੇ ਆ, ਭਾਂਡਿਆਂ ਵਾਲੇ ਬੱਚੇ ਭਾਂਡਿਆਂ ਦਾ ਕੰਮ ਕਰ ਸਕਦੇ ਆ, ਵੀ ਤੂੰ ਸਾਡਾ ਬੱਚਾ doctor ਨਹੀਂ ਬਣ ਸਕਦਾ। ਮੈਂ ਕਿਹਾ doctor ਸਾਹਿਬ, ਮੈਂ ਕੁੜੀ ਨੂੰ doctor ਬਣਾ ਕੇ ਤੁਹਾਡੇ ਕੋਲ ਲੈ ਕੇ ਆਉਂਗਾ। ਮੈਂ ਕਿਹਾ ਤੁਹਾਡਾ ਮੇਰਾ ਅੱਜ ਵਾਅਦਾ। ਪੰਜ ਸਾਲ ਕੁੜੀ ਨੇ ਰੋਮਾਨੀਆ ਪੜ੍ਹਾਈ ਕੀਤੀ, ਐਮ ਬੀ ਬੀ ਐਸ ਉਹਨੇ ਉੱਥੇ ਕੀਤੀ, ਜਰਮਨ ਗਈ, ਪੰਜ ਸਾਲ ਜਰਮਨ ਉਹਨੇ ਐਮ ਡੀ ਐਮ ਐਸ ਕੀਤੀ। ਮੈਂ doctor ਕੋਲ ਲੈ ਗਿਆ, ਮੈਂ ਕਿਹਾ doctor ਸਾਹਿਬ, ਇਹੋ ਹੀ ਕੁੜੀ ਹੈ ਤੁਹਾਡੇ ਕੋਲ। ਫਿਰ doctor ਨਾਲ ਉਹਨਾਂ ਨੇ ਆਪਰੇਟ ਕੀਤੇ ਉੱਥੇ ਜੀਵਨ hospital, ਤਿੰਨ ਚਾਰ ਆਪਰੇਸ਼ਨ ਕੀਤੇ ਜਦੋਂ ਆਈ ਸੀਗੀ। ਤੇ doctor ਵੀ ਇਹ ਕਹਿਣ ਲੱਗਿਆ, ਕਹਿੰਦਾ ਵਾਕਈ ਪਵਨ ਵੀ ਮੈਂ ਨਹੀਂ ਸੋਚਦਾ ਵੀ ਇਹ ਕੁੜੀ ਇੰਨੀ ਇੰਟੈਲੀਜੈਂਟ ਬਣ ਜਾਏਗੀ ਵੀ। ਅੱਜ ਘੱਟ ਤੋਂ ਘੱਟ ਅੱਠ ਤੋਂ ਲੈ ਕੇ ਦਸ ਸਰਜਰੀ ਨੂੰ ਆਪਰੇਟ ਕਰਦੀ ਹੈ ਉੱਥੇ ਜਰਮਨ ਚ। ਕ੍ਰੈਂਕਨ hospital ਹੈ, ਸਭ ਤੋਂ ਬੜਾ ਹਸਪਤਾਲ ਹੈ ਜਰਮਨ ਦੇ ਅੰਦਰ, ਉਹਦੀ ਚੀਫ ਹੈ ਮੇਰੀ ਕੁੜੀ। ਹੋਰ ਮੈਨੂੰ ਮਾਣ ਆ।
ਇਹ ਗੱਲ ਆ ਵੀ ਬਾਬੇ ਨੇ ਪਿੱਠ ਲੱਗਣ ਨਹੀਂ ਦਿੱਤੀ, ਜੇ ਇੱਥੋਂ ਖੋਹ ਲਿਆ ਤੇ ਉੱਥੇ ਦੇਤਾ।
ਨਹੀਂ ਲੱਗਣ ਦਿੱਤੀ। ਮੈਨੂੰ ਅੱਜ ਵੀ ਆਪਣੀ ਕੁੜੀ ਤੇ ਬਹੁਤ ਮਾਣ ਆ ਜੀ। ਪਰ ਮੈਂ ਕਿਸੇ ਕਿਸੇ ਨੂੰ ਇਹ ਨਹੀਂ ਕਹਿੰਦਾ ਕਿ ਮੇਰੀ ਕੁੜੀ doctor ਹੈ। ਮੈਂ ਗਰਗ ਸਾਹਿਬ ਨੂੰ ਦੱਸਿਆ ਸੀ ਮੇਰੀ ਕੁੜੀ doctor ਹੈ, ਪਰ ਮੈਨੂੰ ਆਪਣੀ ਕੁੜੀ ਤੇ ਆਪਣੇ ਬੱਚਿਆਂ ਦੇ ਅੱਜ ਵੀ ਇੰਨਾ ਕੁ ਮਾਣ ਆ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਮੈਂ ਭਾਜੀ ਬਹੁਤ ਉੱਚੇ ਦਿਨ ਦੇਖੇ ਹੋਏ ਆ। ਮੈਂ ਇੰਨਾ ਕੁ ਰੁਪਈਆ ਦੇਖਿਆ ਕਿ ਮੇਰੇ ਘਰ ਵੀਹ ਵੀਹ ਲੱਖ ਰੁਪਏ ਉੱਦਾਂ ਹੀ ਪਿਆ ਹੁੰਦਾ ਸੀਗਾ।
ਆਰਾਮ ਨਾਲ ਕੈਸ਼।
ਹਾਂ ਹਾਂ, ਕੈਸ਼ ਹੀ ਪਿਆ ਹੁੰਦਾ ਸੀ। ਪਰ ਵਕਤ ਹੈ, ਉਹ ਮਾਲਕ ਨੇ, ਬਾਬੇ ਨਾਨਕ ਦੀ ਮਿਹਰ ਹੈ ਜੀ। ਇਹ ਜਿਹੜੀ ਰੋਟੀ ਕੱਢੀ ਹੈ, ਦੁੱਧ ਦੀ ਰੋਟੀ ਕੱਢੀ ਹੈ ਉਹਨੇ, ਖੂਨ ਦੀ ਰੋਟੀ ਨਹੀਂ ਕੱਢੀ ਅਸੀਂ।
ਇਹ ਗੱਲ ਹੈ, ਜਿੱਥੇ ਵੀਹ ਲੱਖ, ਇੱਕ ਦਿਨ ਇਹ ਵੀ ਆਇਆ, ਜਿ- ਉਹ ਦਿਨ ਸੀ ਜਿੱਥੇ ਵੀਹ ਲੱਖ ਸੀ, ਇੱਕ ਦਿਨ ਇਹ ਵੀ ਆਇਆ ਜਿੱਥੇ ਵੀ ਵੀਹ ਰੁਪਏ ਵੀ ਨਹੀਂ।
ਖੁਸ਼ ਆ ਫਿਰ ਵੀ, ਉਸ ਮਾਲਕ ਦੀ ਕਿਰਪਾ ਮੌਜ ਆ ਸੀ, ਉਸ ਦਾਤੇ ਦੀ ਮੌਜ ਆ ਮੈਨੂੰ। ਇਹੀ ਹੈ ਵੀ ਇੱਟ ਸਿਰੇ ਉੱਠ ਕੇ ਹੀ ਕਹੀਦਾ, ਦਾਤਿਆ ਤੇਰਾ ਭਾਣਾ ਮਿੱਠਾ ਲੱਗੇ। ਜੇ ਉਹ ਦਿਨ ਨਹੀਂ ਰਹਿਣ ਦਿੱਤੇ, ਤੂੰ ਆਪ ਹੀ ਦਿਨ ਨਹੀਂ ਰਹਿਣ ਦੇਣੇ। ਜ਼ਿੰਦਗੀ ਹੈਗੀ ਆ। ਅਮਰੀਕਾ ਜਾਂਦਾ ਸੀ ਮੈਂ ਜੀ, ਛੇ ਛੇ ਮਹੀਨੇ, ਸਾਲ ਸਾਲ ਅਮਰੀਕਾ ਲਾ ਜਾਂਦਾ ਸੀ।
ਅਮਰੀਕਾ ਦੇ ਵਿੱਚ ਜਿੱਥੇ ਇੰਨਾ ਖਰਚ, ਜਿਹੜੀ ਜਿਹੜੀ ਐਡੀ ਮਹਿੰਗੀ ਕੰਟਰੀ ਹੈ, ਜਿੱਥੇ ਇੰਨਾ ਖਰਚਾ ਹੁੰਦਾ ਸੀ, ਜਿੱਥੇ ਬੰਦਾ ਬਿਨਾਂ ਕੰਮ ਕੀਤੇ ਰਹਿ ਹੀ ਨਹੀਂ ਸਕਦਾ।
ਹਾਂ, ਅਮਰੀਕਾ 'ਚ। ਹਾਂਜੀ, ਰਹਿ ਹੀ ਨਹੀਂ ਸਕਦਾ। ਛੇ ਛੇ ਮਹੀਨੇ, ਕੋਈ ਛੇ ਮਹੀਨੇ ਦਾ ਵੀਜ਼ਾ ਮਿਲਦਾ ਹੁੰਦਾ ਸੀ, ਦਸ ਸਾਲ ਦਾ ਵੀਜ਼ਾ ਸੀ ਮੇਰੇ ਕੋਲ, ਛੇ ਮਹੀਨੇ ਦੀ ਮੈਨੂੰ ਐਂਟਰੀ ਮਿਲਦੀ ਸੀ। ਸਾਢੇ ਪੰਜ ਮਹੀਨੇ ਰਹਿਣਾ, ਆ ਜਾਣਾ, ਇੱਥੇ ਆਉਣਾ, ਦੋ ਮਹੀਨੇ ਰਹਿਣਾ। ਬੱਚੇ ਕੰਮ ਕਰਦੇ ਸੀ ਦੁਕਾਨ 'ਤੇ, ਮੈਂ ਕਦੀ ਸਿੰਗਾਪੁਰ ਚੱਲ ਜਾਣਾ, ਕਦੀ ਕਿਤੇ ਚੱਲ ਜਾਣਾ, ਕਦੀ ਘੁੰਮਦਾ ਰਹਿੰਦਾ ਸੀ ਮੈਂ। ਜ਼ਿੰਦਗੀ ਆਪਣੀ ਬੜੀ ਵਧੀਆ ਕੱਟੀ ਆ ਮੇਰੇ ਮਾਲਕ ਨੇ, ਮੇਰੀ ਜ਼ਿੰਦਗੀ ਬਹੁਤ ਵਧੀਆ। ਲੇਕਿਨ ਪਤਾ ਨਹੀਂ ਕਿੱਥੇ ਮੇਰੇ ਤੋਂ ਗਲਤੀ ਹੋ ਗਈ ਜਾਂ ਮੈਂ ਕਿਸੇ ਦਾ ਬੁਰਾ ਕੀਤਾ ਹੋਣਾ, ਉਹ ਮਾਲਕ ਨੇ ਮੈਨੂੰ ਅੱਜ ਆਹ ਦਿਨ ਦਿਖਾਏ ਆ।
ਚਲੋ ਗੱਲ ਹੈ, ਜੇ ਮਾਲਕ ਨੇ ਮਾਲਕ ਨੇ ਦਿਨ ਲਿਖਾਏ, ਮਾਲਕ ਨੇ ਰੱਖਿਆ ਵੀ ਤਾਂ ਸਹੀ।
ਰੱਖਿਆ ਵੀ ਦਰਦ ਹੈ।
ਲਾ- ਮਾਲਕ ਨੇ ਰੱਖ
ਅੱਜ ਛੇ ਸਾਲ ਹੋ ਗਏ ਮੇਰੀ dialysis ਹੋ ਰਹੀ ਹੈ ਜੀ। ਮੈਂ dialysis ਇਹ ਹੁੰਦੀ, dialysis ਹੋ ਰਹੀ ਮੇਰੀ, ਪਰ ਮੈਨੂੰ ਆਪਣੇ ਆਪ ਨੂੰ ਮਹਿਸੂਸ ਨਹੀਂ ਹੁੰਦਾ ਕਿ ਮੇਰੀ dialysis ਹੋ ਰਹੀ ਹੈ। ਮੈਂ ਡਾਇ ਪਾਣੀ ਕਢਾਉਣ ਆਉਣਾ ਹੁੰਦਾ, ਬੱਚਿਆਂ ਨਾਲ ਹੱਸ ਲਈਦਾ, ਖੇਲ ਲਈਦਾ, ਮਿਲ ਲਈਦਾ ਜੀ, ਬਸ ਖੁਸ਼ ਰਹੀਦਾ ਸਾਰਾ। ਕਦੀ ਬੱਚਿਆਂ ਨੂੰ ਪੁੱਛ ਲਓ, ਮੇਰੀ ਅੱਖਾਂ 'ਚ ਇਹਨਾਂ ਨੇ ਆਂਸੂ ਦੇਖੇ ਹੋਣ ਜਾਂ ਕਦੀ ਕਿਸੇ ਨੇ ਕੁਛ ਕਿਹਾ ਹੋਵੇ, ਕਦੀ ਨਹੀਂ ਕਿਹਾ ਜੀ। ਖੁਸ਼ ਆ, ਧੀਆਂ ਨੂੰ ਧੀਆਂ ਵਾਂਗਣ ਸਮਝੀਦਾ, ਬੱਚਿਆਂ ਨੂੰ ਬੱਚਿਆਂ ਵਾਂਗਣ ਸਮਝੀਦਾ ਜੀ।
ਐ ਲੱਗਦਾ ਇੱਥੇ ਆ ਕੇ ਜ਼ਿੰਦਗੀ ਨਵੀਂ ਮਿਲ ਗਈ।
ਜ਼ਿੰਦਗੀ ਨਵੀਂ ਮਿਲ ਗਈ ਮੈਨੂੰ ਜੀ। ਅਸੀਂ ਹਿੰਮਤ ਹਾਰ ਚੁੱਕੇ ਸੀ, ਮੈਂ ਬਿਲਕੁਲ ਹਿੰਮਤ ਹਾਰ ਚੁੱਕਾ ਸੀ। ਮੇਰੀ ਗੁੜੀਆ ਕਹਿੰਦੀ, ਪਾਪਾ ਮੇਰੇ ਕੋਲ ਆ ਜਾਓ ਜਰਮਨ। ਹਾਂ, ਮੈਂ ਕਿਹਾ ਨਹੀਂ ਪੁੱਤ, ਮੈਂ ਉੱਦਾਂ ਮਿਲਣ ਆਊਂਗਾ। ਉੱਦਾਂ ਤਿੰਨ ਚਾਰ ਵਾਰੀ ਜਰਮਨ ਜਾ ਕੇ ਆਇਆ, ਮਤਲਬ ਉਸ ਟਾਈਮ ਠੀਕ ਸੀਗਾ ਮੈਂ। ਮੈਂ ਕਿਹਾ ਉੱਦਾਂ ਮਿਲਣ ਆਊਂਗਾ, ਪਰ ਮੈਂ ਕਿਹਾ ਉੱਦਾਂ ਨਹੀਂ ਮੈਂ ਆਉਣਾ, ਮੈਂ ਬਿਮਾਰ ਹੈਗਾ, ਵੀ ਤੂੰ doctor ਚੱਲ ਜਾਣਾ। ਜਵਾਈ ਮੇਰਾ ਉੱਦਾਂ ਹੀ ਮਤਲਬ ਕੰਮ ਕਰਦਾ ਉੱਥੇ, ਪੀਜ਼ਾ ਸਟੋਰ ਆ ਉਹਦਾ ਆਪਣਾ। ਤੇ ਮੈਂ ਕਿਹਾ ਨਹੀਂ, ਮੈਂ ਕਿਹਾ ਮੈਂ ਨਹੀਂ ਆਉਣਾ। ਮੈਂ ਪੁੱਤ, ਮੈਂ ਕਿਹਾ ਠੀਕ ਆ, ਮੈਨੂੰ ਲੋੜ ਹੋਏਗੀ ਮੈਂ ਤੈਨੂੰ ਕਾਲ ਕਰ ਦਾਂਗਾ। ਪਾਪਾ ਪੈਸੇ ਭੇਜ ਦੀਆਂ। ਮੈਂ ਕਿਹਾ ਪੁੱਤ ਤੇਰੇ ਹੀ ਪੈਸੇ ਆ, ਤੇਰੇ ਹੀ ਖਾ ਰਹੇ ਅਸੀਂ। ਤੂੰ ਮੇਰੀ ਧੀ doctor ਬਣ ਗਈ, ਅੱਜ ਮੈਂ ਸਮਾਜ ਦੇ ਵਿਚਕਾਰ ਤੁਰਲਾ ਉੱਚਾ ਕਰਕੇ ਚੱਲ ਰਿਹਾ ਨਾ ਕਿ ਮੇਰੀ ਕੁੜੀ doctor ਹੈ ਜੀ। ਜਦਕਿ ਸਾਡੇ ਕੁਲ ਚੋਂ ਕੋਈ ਕੁੜੀ doctor, ਕੋਈ ਬੱਚਾ doctor ਸੀਗਾ ਹੀ ਨਹੀਂ,
ਅੱਛਾ,
ਕੋਈ ਇਸ ਲਾਈਨ 'ਚ ਹੀ ਨਹੀਂ ਸੀ। ਮੈਂ ਅੱਜ ਮੈਂ ਸਮਾਜ 'ਚ ਕਹਿ ਸਕਦਾ ਕਿ ਮੇਰੀ ਕੁੜੀ doctor ਹੈ ਜੀ।
ਅੱਜ ਕਈ ਵਾਰੀ ਉਸ ਏਰੀਆ ਦੇ ਵਿੱਚੋਂ ਨਿਕਲਦੇ ਹੋ ਗਏ, ਆਪਣੀ ਦੁਕਾਨ ਮੂਹਰੋਂ ਨਿਕਲਦੇ ਹੋਣੇ, ਯਾਦ ਤਾਂ ਨਹੀਂ ਨਹੀਂ ਯਾਦ ਤਾਂ ਆਉਂਦੀ ਨਾ ਵੀ ਆਪ ਦੁਕਾਨ ਆਪਣੀ।
ਸਾਰੇ ਸਾਰੇ ਦੁਕਾਨ ਦੇ ਯਾਦ ਤਾਂ ਆਉਂਦੀ ਹੈ ਜੀ, ਅੱਖਾਂ ਭਰ ਆਉਂਦੀਆਂ ਜੀ ਬਿਲਕੁਲ ਮੇਰੀਆਂ, ਵੀ ਚਾਲੀ ਸਾਲ ਮੈਂ ਦੁਕਾਨ ਕੀਤੀ। ਸੰਨ ਚੁਰਾਸੀ 'ਚ ਜਦੋਂ ਦੰਗੇ ਹੁੰਦੇ ਸੀ ਤਦ ਮੈਂ ਦੁਕਾਨ ਖੋਲ੍ਹੀ ਸੀ, ਇਕੱਤੀ ਦਸੰਬਰ ਚੁਰਾਸੀ ਨੂੰ, ਤੇ ਦੋ ਹਜ਼ਾਰ ਤੇਈ ਨੂੰ ਮੈਂ ਦੁਕਾਨ ਛੱਡੀ ਹੈ ਜੀ। ਦੇਖ ਲਓ ਕਿੰਨਾ ਅਰਸਾ ਹੋ ਗਿਆ ਮੈਂ ਦੁਕਾਨ ਇਕੱਲੇ ਉੱਥੇ ਬੈਠ ਕੇ, ਮੇਰੀ ਦੁਕਾਨ ਹੁੰਦੀ ਸੀ ਪਵਨ ਇਲੈਕਟ੍ਰੋਨਿਕਸ ਦੇ ਨਾਂ 'ਤੇ, ਔਰ ਸ਼ਹਿਰ 'ਚ ਮੇਰਾ ਨਾਂ ਵੱਜਦਾ ਸੀ ਜੀ। ਔਰ ਇੰਨੀ ਕੁ ਸੇਲ ਮੈਂ ਕਰਦਾ ਸੀ, ਦੋ ਦੋ ਸੌ ਮੈਂ ਟੀ ਵੀ ਵੇਚ ਦਿੰਦਾ ਸੀ, ਦੋ ਦੋ ਸੌ ਟੀ ਵੀ ਮਹੀਨੇ ਦਾ, ਦੋ ਦੋ ਸੌ ਫਰਿੱਜ, ਸੌ ਡੇਢ ਸੌ ਵਾਸ਼ਿੰਗ ਮਸ਼ੀਨ। ਇੰਨੀ ਮੇਰੀ ਸੇਲ ਸੀ, ਇੰਨਾ ਮੇਰਾ ਟਰਨਓਵਰ ਸੀਗਾ ਜੀ।
ਬਸ ਉਸ ਮਾਲਕ ਦੀ ਮਾਲਕ ਦੀ ਰਜ਼ਾ ਜੀ, ਬਸ ਖੁਸ਼ ਰਹੀਦਾ ਹੈ।
ਇਹ ਵੀ ਗੱਲ ਹੈ ਨਾ, ਕਿਤੇ ਨਾ ਕਿਤੇ ਸਾਡੀ ਮੈਡੀਕਲ ਸੁਵਿਧਾਵਾਂ ਕੀ ਆ, ਉਹਦਾ ਸੱਚ ਵੀ ਸਾਹਮਣੇ ਆਉਂਦਾ, ਜਿਹੜੀ ਚੀਜ਼ਾਂ ਸਰਕਾਰ ਨੂੰ ਕਰਨੀਆਂ ਚਾਹੀਦੀਆਂ ਸੀ।
ਗੁਜ਼ਾਰਿਸ਼ ਕਰਾਂਗੇ ਸਰਕਾਰ ਦੇ ਅੱਗੇ ਜੀ ਵੀ ਇਹ ਹੈਲਪਫੁਲ NGO ਜਿਹੜੀ ਹੈਗੀ ਹੈ, ਸਭ ਤੋਂ ਬੈਸਟ ਹੈ ਇੰਡੀਆ ਦੇ ਅੰਦਰ, ਵਰਲਡ ਨੰਬਰ ਇੱਕ ਤੇ ਹੈ ਜੀ nar sewa narayan sewa। ਅਸੀਂ ਕਹਿੰਦੇ ਹਾਂ, ਹੈਲਥ ਮਿਨਿਸਟਰ ਨੂੰ ਵੀ ਕਵਾਂਗਾ ਮੈਂ, ਆਪਣਾ ਚੀਫ ਮਿਨਿਸਟਰ ਸਾਹਿਬ ਨੂੰ ਵੀ ਕਵਾਂਗਾ ਮੈਂ, ਹੋਰ ਵੀ ਵੱਡੀਆਂ ਵੱਡੀਆਂ ਸੰਸਥਾਵਾਂ ਨੂੰ, ਜਿਵੇਂ ਓਸਵਾਲ ਗਰੁੱਪ ਹੈ, ਏਵਨ ਗਰੁੱਪ ਹੈ, ਹੀਰੋ ਗਰੁੱਪ ਹੈ, ਉਹਨਾਂ ਅੱਗੇ ਵੀ ਮੈਂ ਗੁਜ਼ਾਰਿਸ਼ ਕਰਾਂਗਾ ਹੱਥ ਜੋੜ ਕੇ ਵੀ ਇਹਨਾਂ ਇਸ ਸੰਸਥਾ ਦੀ ਇੰਨੀ ਕੁ help ਕਰਨ ਵੀ ਸਾਡੇ ਵਰਗਾ ਕੋਈ ਪੇਸ਼ੈਂਟ ਜਾਂ ਕੋਈ ਵੀ ਗਰੀਬ ਤੋਂ ਗਰੀਬ ਤਬਕਾ ਇੱਥੇ dialysis ਕਰਾ ਕੇ ਵੈਲ ਸੈਟ ਵੈਲ ਮਤਲਬ ਤੰਦਰੁਸਤ ਹੋ ਕੇ ਜਾਵੇ। ਔਰ ਅੱਜ ਤੱਕ ਜਿੰਨੇ ਵੀ ਪੇਸ਼ੈਂਟ ਇੱਥੇ ਆਏ ਨੇ, ਬਿਲਕੁਲ ਪੈਰਾਂ ਤੋਂ ਤੁਰਦੇ ਨਹੀਂ ਸੀਗੇ, ਇੱਥੇ ਤੁਰ ਕੇ ਗਏ ਨੇ ਪੈਰਾਂ। ਮੈਂ ਉਹ ਦੇਖਿਆ ਇੱਥੇ ਜੀ ਵੀ ਇੰਨੀ ਵਧੀਆ dialysis ਕਰਦੇ ਹੈਗੇ ਨੇ ਜਿਹਦਾ ਕੋਈ ਜਵਾਬ ਨਹੀਂ ਹੈਗਾ ਜੀ।
ਕਈ ਵਾਰੀ ਨਾ ਜਿਵੇਂ ਤੁਸੀਂ ਇੰਨਾ ਰਸੂਖ ਰਿਹਾ ਤੁਹਾਡਾ, ਤੁਸੀਂ ਕਿਸੇ ਨਾਲ ਗੱਲ ਹੀ ਕਰਦੇ ਹੋ, ਤੁਸੀਂ ਕਹਿ ਦਿੰਦੇ ਹੋ ਵੀ ਉੱਥੇ ਮੈਂ ਫ੍ਰੀ ਦੇ ਡਾਇਲੇ ਫ੍ਰੀ ਚ dialysis ਕਰਾ ਰਿਹਾ, ਤਾਂ ਉਹ ਗੱਲਾਂ ਕਰਨ ਲੱਗ ਜਾਂਦੇ ਹੋਣੇ ਵੀ ਫ੍ਰੀ ਦੇ ਵਿੱਚ ਕਿਉਂ ਕਰਾ ਰਹੇ ਹੋ, ਫ੍ਰੀ ਦੇ ਵਿੱਚ ਤਾਂ ਕੁਆਲਿਟੀ ਨਹੀਂ ਮਿਲੇਗੀ ਤਾਂ।
ਉਹਨਾਂ ਦਾ ਉਹਨਾਂ ਦਾ ਕੰਮ ਹੈ ਗੱਲਾਂ ਕਰਨਾ ਜੀ, ਲੇਕਿਨ ਮੈਨੂੰ ਪਤਾ ਕਿ ਮੈਨੂੰ ਇੱਥੋਂ ਕੀ ਕੁਆਲਿਟੀ ਮਿਲ ਰਹੀ ਹੈ ਜੀ। ਗੱਲਾਂ ਕਰਨ ਤਾਂ ਗੱਲਾਂ ਕਰਨੀ ਹੈ ਜੀ। ਤੁਸੀਂ ਚਾਹੇ ਦਸ ਲੱਖ ਵੀ ਲਗਾ ਲਓ, ਪੰਜ ਲੱਖ ਲਾ ਲਓ, ਲੱਖ ਲਾ ਲਓ, ਪੰਜਾਹ ਹਜ਼ਾਰ, ਉਹਨਾਂ ਨੇ ਗੱਲਾਂ ਫੇਰ ਵੀ ਕਰਨੀ ਹੈ। ਲੇਕਿਨ ਮੈਨੂੰ ਪਤਾ ਕਿ ਮੇਰੀ ਇੱਥੇ dialysis ਬਹੁਤ ਵਧੀਆ ਹੋਈ ਹੈ। ਮੈਂ ਸਾਹ ਚੜ੍ਹਿਆ ਹੁੰਦਾ ਸੀ ਮੇਰਾ, ਮੇਰੇ ਪੈਰ ਏਡੇ ਏਡੇ ਸੁੱਜੇ ਹੁੰਦੇ ਸੀ। ਅੱਜ ਮੇਰੇ ਪੈਰਾਂ 'ਚ ਕੋਈ ਪਾਣੀ ਨਹੀਂ, ਲੱਤਾਂ 'ਚ ਕੋਈ ਪਾਣੀ ਨਹੀਂ। ਮੈਂ ਹੱਸਦਾ ਆਉਂਦਾ, ਹੱਸਦਾ ਜਾਂਦਾ ਇੱਥੋਂ। ਮਤਲਬ ਇਹ ਹੈ ਪਾਣੀ ਜ਼ਰੂਰ ਕਢਾਉਣ ਆਉਂਦਾ, ਬੱਚਿਆਂ ਨੂੰ ਮਿਲਣ ਆਉਣਾ, ਬਸ ਖੁਸ਼ ਹਾਂ ਜੀ ਮੈਂ।